ਚੰਗੇ ਭੈਣ ਜੀ, ਚਲ ਮੈਂ ਤੇ ਸ਼ਦੈਨ ਬਣਾਈ ਆ, ਦਸ ਪੰਦਰਾਂ ਦਿਨ ਆਰਾਮ ਨਾਲ ਨਿਕਲਣਗੇ।
ਨੀ ਕਿਤੇ ਦਸ ਪੰਦਰਾਂ ਦਿਨ ਨਿਕਲਣਗੇ, ਆਪੇ ਕੱਲੀ ਹੱਸੀ ਜਾਨੀ, ਨਾਲੇ ਬਿਸਕੁਟ ਖਾਈ ਜਾਨੀ ਆ।
ਹਾਏ, ਉਹ ਨਾ ਭੁੱਖ ਲੱਗੀ ਸੀ ਤੇ ਮੇਰਾ ਨਾ ਹਾਸਾ ਨਿਕਲੀ ਜਾਂਦਾ ਪਿਆ ਸੀ।
ਇਹ ਕਿਹੋ ਜਿਹੀ ਤੇਰੀ ਭੁੱਖ ਆ ਕਿ ਭੁੱਖ ਲੱਗੀ ਹੋਵੇ ਤੇ ਹਾਸਾ ਨਿਕਲਦਾ ਹੋਵੇ? ਹੈ ਲੋਕੀ ਭੁੱਖ ਚ ਨਿਕਲ ਲੱਗੀ ਹੋਵੇ ਤਾਂ ਉਹਨਾਂ ਦੀ ਜਾਨ ਨਿਕਲਦੀ ਭੁੱਖ ਨਾਲ, ਤੇ ਤੇਰਾ ਭੁੱਖ ਦੇ ਵਿੱਚ ਹਾਸਾ ਨਿਕਲਦਾ।
ਤੇ ਸੁਣੋ ਫਿਰ ਤੁਸੀਂ। ਨਹੀਂ ਹੱਸ
ਮੰਜੂ, ਤੇਰੀ ਮੈਨੂੰ ਕਿਸੇ ਗੱਲ ਦੀ ਸਮਝ ਨਹੀਂ ਲੱਗਦੀ। ਨੀ ਦੱਸ ਸੀ ਕੀ ਹੋਇਆ, ਆਪੇ ਹੱਸੀ ਜਾਣ ਡਈ ਆ।
ਤੇ ਸੁਣੋ ਫਿਰ।
ਹਾਂ।
ਭੈਣ ਜੀ ਬਾਹਰ ਬੈਠੇ ਹੋਏ ਸੀ।
ਨੀ ਉਹ ਤਾਂ ਭੈਣਾ ਬੈਠੀ ਰਹਿੰਦੀ ਆ, ਕੁਝ ਕਰਦੀ ਵੀ ਹੈਗੀ ਉਹ?
ਕਰਨ ਦੀ ਗੱਲ ਛੱਡੋ, ਮੈਂ ਉਹਨੂੰ ਕਹਿ ਤਾ ਵਾ, ਮੈਂ ਕਿਹਾ ਕਿਰਨ ਦਾ ਅਸੀਂ ਇਲਾਜ ਕਰਵਾਉਣ ਲੱਗੇ ਆ।
ਹਾਂ। ਤੇ ਲੈ ਕਰਵਾਣਾ ਨਹੀਂ ਕੋਈ ਸਾਨ ਥੋੜਾ ਕਰਨਾ, ਕਰਵਾਣਾ ਇਲਾਜ ਤਾਂ ਮੈਂ ਕਰਵਾਣਾ ਹੀ ਕਰਵਾਣਾ।
ਕਰਵਾਉਣਾ ਨਾ?
ਹਾਂ।
ਤੇ ਆਹੋ, ਮੈਂ ਵੀ ਉਹਨਾਂ ਨੂੰ ਕਹਿ ਦਿੱਤਾ ਵਾ।
ਪਰ ਉਹ ਐਡਾ ਆਸਾਨੀ ਨਾਲ ਮੰਨ ਗਏ ਕਰਵਾ ਲਓ?
ਹਾਂ, ਮੰਨ ਗਏ ਆ।
ਮੰਨ ਗਏ?
ਆਹੋ।
ਵਾਹ, ਇਹ ਪਹਿਲੀ ਵਾਰੀ ਆ ਕਿ ਐਡੀ ਆਸਾਨੀ ਨਾਲ ਮੰਨ ਗਏ ਆ।
ਉਹਨੂੰ ਮੈਂ ਗੱਲਾਂ ਹੀ ਕੁਛ ਐਸੀਆਂ ਦੱਸੀਆਂ, ਕਹਿੰਦੇ ਕਰਾਓ ਕਰਾਓ ਇਲਾਜ।
ਆਏ ਹਾਏ, ਐਸੀ ਕਿਹੜੀ ਗੱਲ ਦੱਸਦੀ ਆ ਕਿ ਜਿਹਦੇ ਨਾਲ ਇੱਕਦਮ ਹੀ ਸਿੱਧੇ ਹੋ ਗਿਆ? ਮੈਨੂੰ ਵੀ ਤਾਂ ਦੱਸ ਦੇ।
ਨਹੀਂ, ਹੁਣ ਉਹਨਾਂ ਨੂੰ ਦੱਸ ਦੇ, ਸਾਨੂੰ ਇਲਾਜ ਨਾਲ ਮਤਲਬ ਹੈ।
ਚੱਲ ਠੀਕ ਆ, ਫੜਾ, ਕੱਲੀ ਖਾਈ ਜਾਨੀ ਆ।
ਹਾਂ, ਖਾ ਲਓ ਤੁਸੀਂ। ਕੱਲ ਮੈਨੂੰ ਵੇਖਿਆ ਕੀ ਕਹਿੰਦੇ ਸੀ, ਘੁੱਗੀਏ। ਮੈਂ ਕਿਹਾ ਕੋਈ ਗੱਲ ਨਹੀਂ, ਕਹੀ ਜਾਓ ਕਹੀ ਜਾਓ, ਵੇਖੀ ਜਾਏਗੀ, ਇਲਾਜ ਤੇ ਕਰਾਈਏ ਅਸੀਂ ਆਰਾਮ ਨਾਲ, ਸ਼ਾਂਤੀ ਰਹੇਗੀ ਘਰ ਦੇ ਵਿੱਚ ਬੰਦਾ।
ਹੂੰ।
ਤੁਸੀਂ ਜੋ ਮਰਜ਼ੀ ਕਰੀ ਜਾਓ, ਮੈਂ ਤੁਹਾਡੇ ਨਾਲ ਹਾਂ।
ਮੈਨੂੰ ਨਹੀਂ ਪਤਾ ਤੂੰ ਕੀ ਕਹਿ ਕੇ ਆਈ ਆ ਜਾਂ ਕੀ ਸੁਣ ਕੇ ਆਈ ਆ, ਪਰ ਜੋ ਵੀ ਆ, ਬੜੇ ਦਿਨਾਂ ਬਾਅਦ ਤੈਨੂੰ ਇਹੋ ਜਿਹੇ ਹੱਸਦੀ ਹਾਲਤ ਵਿੱਚ ਵੇਖਿਆ, ਨਹੀਂ ਤੇ ਤੇਰਾ ਤੇ ਹਾਸਾ ਗਵਾਚਾ ਹੋਇਆ ਏ।
ਅੱਛਾ,
ਝਾਈ ਕਿੱਧਰ ਹੈਗੀ ਆ?
ਚੱਲ ਕੋਈ ਨੀ। ਝਾਈ ਝਾਈ ਬਾਹਰ ਹੀ ਹੋਣੀ ਉਹਦੇ ਕੋਲ, ਉਹਨੂੰ ਵੀ ਸਵਾ ਪਤਾ ਲੱਗਣਾ ਕੀ ਕਹਿਣਾ ਕੀ ਨਹੀਂ ਕਹਿਣਾ। ਤੁਸੀਂ ਹੋਰ ਕੁਝ ਖਾਣਾ ਜੇ?
ਝਾਈ ਨੂੰ ਯਾਦ ਕੀਤਾ ਤੇ ਝਾਈ ਹਾਜ਼ਰ।
ਲੈ ਝਾਈ ਤਾਂ ਉਸੇ ਵੇਲੇ ਆਈ। ਚਾਹੇ ਕੁਝ ਹੋਰ ਮੰਗਦੇ ਉਹ ਵੀ ਮਿਲ ਜਾਣਾ ਸੀ ਅੱਜ, ਹਨਾ?
ਆਹੋ, ਉਹ ਤੇ ਹੈਗਾ ਹੀ ਆ। ਉਹ ਕਹਿੰਦੇ ਕਿ ਕਿ ਸਾਰੀ ਦਿਹਾੜੀ 'ਚ ਇੱਕ ਵਾਰੀ ਮਹਾਰਾਜ ਮੁਰਾਦ ਜ਼ਰੂਰ ਪੂਰੀ ਕਰਦਾ।
ਚਲੋ ਵਧੀਆ ਵਧੀਆ।
ਹਾਂ, ਹੋਰ ਸੁਣਾਓ?
ਹਾਂਜੀ,
ਚਲੋ ਆਪਾਂ ਤੇ ਇਹ ਕਹਿੰਨੇ ਆ ਕਿ ਕਿੰਨਾ ਕਿਰਨ ਦਾ ਘਰ ਲੱਭ ਜਾਵੇ,
ਹਾਂ
ਬਸ ਬਸ ਬਸ,
ਹਾਂ
ਬਸ ਇਹ ਹੁਣ ਸਾਡੀ
ਆਹੀ ਹੈ।
ਹਾਂ ਹਾਂ ਕੋ ਹਾਂ,
ਦੁਆ ਹੈ ਕਿ ਕਿਰਨ ਦਾ ਘਰ ਲੱਭ ਜੇ, ਵਿਚਾਰੀ ਆਪਣੇ ਘਰ ਜਾਵੇ।
ਨਹੀਂ, ਲੱਭ ਜਾਏਗਾ, ਲੱਭ ਜਾਏਗਾ ਭੈਣ ਜੀ।
ਲੱਭ ਜਾਏਗਾ, ਲੱਭ ਜਾਏਗਾ, ਕੋਈ ਟੈਨਸ਼ਨ ਨਹੀਂ ਲੈਣੀ।
ਹਾਂਜੀ।
ਅੱਛਾ, ਮੈਂ ਤਾਂ ਆਈ ਹਾਂ ਕਿ ਤਿਆਰ ਹੋਵੋ।
ਤਿਆਰ ਹੋਵੋ?
ਹਾਂ।
ਝਾਈ, ਅੱਜ ਕੀ ਗੱਲ ਆ? ਕਿਤੇ ਆਪਣੇ ਪੇਕਿਆਂ ਦੇ
ਅੱਜ ਆਪਾਂ
ਆਹ
ਵੱਲੇ ਵਿਆਹ ਤੇ ਨਹੀਂ ਕਿਤੇ ਲੈ ਕੇ ਚੱਲੀ? ਤਿਆਰ ਤੂੰ ਉਦੋਂ ਹੀ ਕਰਨੀ ਆ ਜੇ ਤੂੰ ਆਪਣੇ ਪੇਕਿਆਂ ਦੇ ਘਰ ਜਾਣਾ ਹੋਵੇ।
ਆਏ ਹਾਏ, ਉੱਥੇ ਨਹੀਂ ਜਾਣਾ, ਆਪਾਂ ਜਾਣਾ ਅੱਜ ਮੇਲੇ ਤੇ।
ਮੇਲਾ?
ਮੇਲੇ ਤੇ?
ਆਹੋ, ਉਹ ਲਾਰੈਂਸ ਰੋਡ ਮੇਲਾ ਬੜਾ ਲੱਗਾ ਹੈ।
ਝਾਈ ਭੱਦਰ, ਅੱਛਾ ਲਾਂਸ ਰੋਡ, ਮੈਂ ਕਿਹਾ ਭੱਦਰ ਕਾਲੀ ਦਾ ਤਾਂ ਮੇਲਾ
ਹਾਂ,
ਨਾ ਨਾ।
ਗਰਮੀਆਂ 'ਚ ਹੁੰਦਾ।
ਉਹ ਨਹੀਂ ਨਹੀਂ ਨਹੀਂ, ਲਾਂਸ ਰੋਡ ਬੜਾ ਬੜਾ ਭਾਰਾ ਮੇਲਾ ਲੱਗਾ ਹੋਇਆ।
ਝਾਈ ਲਾਂਸ ਰੋਡ ਨਹੀਂ ਲੱਗਾ, ਉਹ ਰਣਜੀਤ ਐਵੀਨਿਊ ਲੱਗਾ।
ਹਾਂ, ਚੱਲ ਰਣਜੀਤ ਐਵਨਿਊ ਹੋਈ ਜਾਂ ਕਿਤੇ ਸੀ, ਲੱਗਾ ਰਿਹਾ ਹੀ ਹੈ ਨਾ।
ਚੱਲ ਚਾਚਾ, ਇਹਨੂੰ ਉਹਨਾਂ ਤੇ ਪਤਾ ਨਾ ਮੇਲਾ ਲੱਗਾ ਵਾ।
ਆ ਮੇਲਾ ਲੱਗਾ ਹੋਇਆ। ਹਾਂ ਹਾਂ
ਝਾਈ ਛੱਡਦੀ ਆ, ਜਦੋਂ ਦੀਆਂ ਵਿਆਹੀਆਂ ਆਈਆਂ ਆ, ਭਾਵੇਂ ਕਿਤੇ ਵੀ ਮੇਲਾ ਲੱਗਾ ਹੋਵੇ, ਝਾਈ ਨੇ ਜਾਣਾ ਜ਼ਰੂਰ ਹੁੰਦਾ।
ਨਾ।
ਉੱਥੇ ਜਾ ਕੇ ਕਰਨਾ ਕੀ ਆ?
ਬਸ ਭਾਵੇਂ ਬਿਮਾਰ ਪੈ ਜਾਵੇ।
ਬਿਮਾਰ ਨਹੀਂ ਪੈਂਦੀ, ਝਾਈ ਦੀ ਹੱਡੀ ਬੜੀ ਮਜ਼ਬੂਤ ਆ।
ਹਾਂ, ਬਿਮਾਰ ਨਹੀਂ ਪੈਂਦੀ।
ਝਾਈ ਜਾ ਕੇ ਮੇਲੇ ਵਿੱਚ ਨਾ ਕੰਦੀ ਕਿ ਮੈਂ ਆਪਣੇ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਦੀਆਂ।
ਹਾਂ
ਜਿਹੜੀਆਂ ਚੀਜ਼ਾਂ ਇੱਥੇ ਨਹੀਂ ਨਾ ਮਿਲਦੀਆਂ, ਉਹ ਚੀਜ਼ਾਂ ਮੇਲਿਆਂ 'ਚ ਮਿਲ ਜਾਂਦੀਆਂ।
ਉੱਥੇ ਮਿਲਦੇ।
ਹਾਂ
ਠੀਕ।
ਤੈਨੂੰ ਪਤਾ ਹੈ, ਇੱਕ ਸੁਰਮੇਦਾਨੀ ਲੈ ਕੇ ਆਈ ਸੀ ਝਾਈ, ਉਹ ਵੀ ਇਹਨੇ ਮੇਲੇ 'ਚ ਲਈ ਸੀ ਪਿੱਤਲ ਦੀ।
ਇਹ ਤੇ ਸਹੀ ਗੱਲ ਹੈ, ਹੁਣ ਨਹੀਂ ਮਿਲਦੀਆਂ।
ਹੈਂ, ਫਿਰ ਰਿਬਨ ਲੈ ਕੇ ਆਂਦੀ ਆ।
ਹਾਂ
ਕਈ ਚੀਜ਼ਾਂ ਨਿੱਕੀਆਂ ਨਿੱਕੀਆਂ ਲੈ ਕੇ ਆਂਦੀ, ਸਿਰਫ ਮੇਲਿਆਂ 'ਚ ਹੀ ਮਿਲਦੀਆਂ।
ਹਾਂ।
ਭੈਣ ਜੀ ਨੇ ਵੀ ਜਾਣਾ ਮੇਲੇ 'ਚ? ਉਹ ਤਾਂ ਜਾਂਦੇ ਨਹੀਂ ਹੁੰਦੇ, ਜਦੋਂ ਵੀ ਕੋਈ ਵਿਆਹ ਸ਼ਾਦੀ ਹੋਵੇ ਤੇ ਉਹ ਕਹਿੰਦੇ ਹੁੰਦੇ ਮੈਂ ਨਹੀਂ ਜਾਣਾ, ਪਰ ਅੱਜ ਭੈਣ ਜੀ ਚੱਲੇ ਆ।
ਨਹੀਂ ਨਹੀਂ, ਉਹਨਾਂ ਨੇ ਨਹੀਂ ਜਾਣਾ, ਆਪਾਂ ਹੀ ਜਾਣਾ ਤਿੰਨਾਂ ਜਣੀਆਂ ਨੇ।
ਅਸੀਂ ਤਿੰਨਾਂ ਨੇ ਜਾਣਾ ਵਾ।
ਹਾਂ, ਆਪਾਂ ਤਿੰਨਾਂ ਨੇ ਜਾਣਾ ਤਿੰਨ।
ਕਿੰਨੇ ਕਿਹਾ ਮੈਂ ਨਹੀਂ ਜਾਣਾ? ਮੈਂ ਜਾਣਾ ਹੀ ਜਾਣਾ, ਮੈਂ ਤੁਹਾਡੇ ਨਾਲ ਜਾਣਾ।
ਅੱਛਾ
ਜਦੋਂ ਸਾਰਾ ਪਰਿਵਾਰ ਚੱਲੇ ਤੇ ਮੈਂ ਵੀ ਤੇ ਜਾਵਾਂਗੀ।
ਅੱਛਾ, ਚੱਲ ਠੀਕ ਹੈ, ਠੀਕ ਹੈ, ਚੱਲ
ਚਲ ਬਹਿ ਲੈਣ ਦੋ।
ਹਾਂ, ਮੈਂ ਬਹਿ ਗਈ।
ਬਹਿ ਜਾ, ਬਹਿ ਜਾ, ਬਹਿ ਜਾ।
ਅੱਛਾ ਭੈਣ ਜੀ,
ਹਾਂ, ਚੱਲ ਠੀਕ।
ਹਾਂ।
ਹਾਂ,
ਤੁਸੀਂ ਵੀ ਜਾਣਾ?
ਆਹੋ, ਸਾਰੇ ਪਰਿਵਾਰ ਚੱਲੇ ਤੇ ਮੈਂ ਵੀ ਚੱਲਣੀ ਆ ਨਾਲ।
ਪਰ ਤੁਸੀਂ ਭੈਣ ਜੀ ਜਾਂਦੇ ਨਹੀਂ ਨਾ ਕਿ ਭੀੜ ਭੜੱਕੇ ਵਿੱਚ।
ਮੈਂ ਕਿਹਾ ਚੱਲ ਸਾਰੇ ਚੱਲੇ ਆ, ਮੇਰਾ ਵੀ ਮਨ ਹੋਰ ਪਾਸੇ ਹੋ ਜਾਏਗਾ, ਮੈਂ ਵੀ ਚੱਲਣੀ ਆ ਨਾਲ।
ਠੀਕ ਆ, ਇਸ ਤਰ੍ਹਾਂ ਭੈਣ ਜੀ ਤੁਸੀਂ ਜਾਓ, ਮੈਂ ਤਾਂ ਜਾ ਨਹੀਂ ਸਕਦੀ।
ਕਿਉਂ?
ਨਹੀਂ ਭੈਣ ਜੀ, ਮੈਂ ਕਿਰਨ ਦਾ ਘਰ ਧਿਆਨ ਰੱਖਾਂਗੀ। ਨਾਲੇ ਮੰਜੂ ਨੇ ਮੈਨੂੰ ਕੋਈ ਡਾਕਟਰ ਦੱਸਿਆ, ਮੈਂ ਉਹਨੂੰ ਵੀ ਮਿਲ ਕੇ ਆਣਾ ਹੈਗਾ।
ਤੇ ਕਿਰਨ ਨਾਲ ਲੈ ਕੇ ਚੱਲਨੇ ਆ। ਕਿਰਨ ਘਰ ਥੋੜੀ ਛੱਡ ਕੇ ਜਾਣਾ, ਨਾਲ ਲੈ ਕੇ ਜਾਵਾਂਗੇ।
ਨਹੀਂ ਨਹੀਂ ਭੈਣ ਜੀ, ਨਹੀਂ ਨਹੀਂ ਭੈਣ ਜੀ, ਕਿਰਨ ਨੂੰ ਕਿੱਥੇ ਲੈ ਕੇ ਜਾਣਾ, ਛੱਡੋ ਤੁਸੀਂ, ਮੈਂ ਉਧਰੋਂ ਹੋਣੀ ਆ।
ਲੈ ਤੇ ਤੂੰ ਕਿਉਂ ਨਹੀਂ ਜਾਣਾ? ਕਿਰਨ ਨਾਲ ਲੈ ਕੇ ਚੱਲਾਂਗੇ। ਉੱਥੇ ਚੀਜ਼ਾਂ ਕੋਈ ਵੇਖ ਕੇ ਖੁਸ਼ ਹੋਏਗੀ, ਨਿਆਣੀ ਹੈਗੀ ਹੈ, ਝੂਟੇ ਝਾਟੇ ਵੇਖੇਗੀ ਸਾਰਾ ਕੁਝ ਤੇ ਉਹਨੂੰ ਦਿਲ ਉਹਦਾ ਖੁਸ਼ ਹੋ ਜਾਏਗਾ, ਹੋਰ ਪਾਸੇ ਮਨ ਜਾਂਦਾ। ਹੋ ਸਕਦਾ ਉਹਨੂੰ ਕੋਈ ਪੁਰਾਣੀ ਯਾਦ ਹੀ ਉੱਥੇ ਆ ਜਾਵੇ, ਕੁਝ ਕਿਹਾ ਜਾ ਸਕਦਾ ਵਾ। ਤੇ ਤੂੰ ਲੈ ਕੇ ਚੱਲ ਨਾਲ ਆਪਣੇ, ਅਸੀਂ ਸਾਰੇ ਹੀ ਆ, ਸਾਰੇ ਧਿਆਨ ਰੱਖਾਂਗੇ। ਤੇ ਚੱਲ ਚੱਲੀਏ।
ਠੀਕ ਕਹਿੰਦੇ ਪਏ ਭੈਣ ਜੀ, ਚੱਲੋ ਨਾਲ ਕਿਰਨ ਲੈ ਜੰਨੇ ਆ।
ਨਹੀਂ ਸ਼ੁਕਰ ਕਰ, ਨਹੀਂ ਐਵੇਂ ਲੱਗੀ ਕਿਤੇ ਨਿਕਲਣ, ਇਹ ਕਿਤੇ ਨਿਕਲਦੀ ਹੈ ਕਿਤੇ, ਘਰੋਂ ਬਾਹਰ ਹੀ ਨਹੀਂ ਜਾਂਦੀ।
ਇਹ ਗੱਲ ਤੇ ਠੀਕ ਹੈ।
ਪਰ ਭੈਣ ਜੀ ਉਹ ਪਤਾ ਨਹੀਂ ਭੀੜ ਭੜੱਕੇ ਇਲਾਕਿਆਂ ਵਿੱਚ ਜਾਣਾ ਪਸੰਦ ਨਹੀਂ ਕਰਦੀ ਹੈਗੀ। ਥੋੜਾ ਜਿਹਾ ਐਤਵਾਰ ਤੱਕ ਸਹੀ ਹੋ ਜਾਏਗਾ, ਫੇਰ ਲੈ ਜਾਵਾਂਗੇ।
ਉਹ ਫੇਰ ਤੇ ਮੇਲਾ ਹੀ ਖਤਮ ਹੋ ਜਾਣਾ, ਫੇਰ ਜਾਣ ਦਾ ਕੋਈ ਫਾਇਦਾ ਹੀ ਨਹੀਂ।
ਨਹੀਂ ਨਹੀਂ ਝਾਈ ਜੀ, ਐਤਵਾਰ ਤੱਕ ਹੈਗਾ ਜੇ, ਸੋਮਵਾਰ ਖਤਮ ਹੋਣਾ ਜੇ।
ਹਾਂ,
ਹਾਂ
ਜਸਵੀਰ ਭੈਣ ਜੀ, ਐਤਵਾਰ ਬਹੁਤ ਜ਼ਿਆਦਾ ਰਸ਼ ਹੋਣਾ ਜੇ, ਹੁਣ ਵਿਚਲੇ ਦਿਨ ਠੀਕ ਹੈਗੇ ਜੇ।
ਤੇ ਕੋਈ ਗੱਲ ਨਹੀਂ, ਸਗੋਂ ਰਸ਼ ਹੋਏਗਾ, ਜ਼ਿਆਦਾ ਵਧੀਆ ਹੋਏਗਾ।
ਠੀਕ ਕਹਿੰਦੇ ਪਏ ਭੈਣ ਜੀ, ਚਲਦੇ ਆ।
ਜੀ ਆਹ ਕਿਹੜਾ ਪ- ਜਾਂਦੀ ਕਿਤੇ ਹੈ, ਇਹਨੂੰ ਵੀ ਚੱਲ ਨਾਲ ਲੈ ਕੇ ਜਾਂਦੇ ਹਾਂ, ਸਗੋਂ ਇਹ ਕਹਿੰਦੀ ਮੈਂ ਵੀ ਜਾਣਾ ਹੈ।
ਮੈਂ ਤਾਂ ਕਹਿੰਦੀ ਉਹਦਾ ਮਨ ਹੋਰ ਪਾਸੇ ਹੋਏਗਾ, ਖਿਡੌਣੇ ਖਿਡੌਣੇ ਦੇਖੇਗੀ ਉੱਥੇ, ਕੁਝ ਲੈ ਕੇ ਦਿਆਂਗੇ ਉਹਨੂੰ, ਖੁਸ਼ ਹੋਏਗੀ ਬੜਾ।
ਹਾਂ ਹਾਂ,
ਭੈਣ ਜੀ, ਫੇਰ ਕਿਤੇ ਲੈ ਜਾਂਗੇ, ਪਰ ਨਾ ਉਹ ਡਰਦੀ ਹੈਗੀ ਆ। ਤੁਸੀਂ ਜਾਓ, ਤੁਹਾਨੂੰ ਮੈਂ ਰੋਕਦੀ ਨਹੀਂ। ਸੌਰੀ ਮੰਜੂ, ਮੈਨੂੰ ਪਤਾ ਤੇਰਾ ਦਿਲ ਕਰਦਾ, ਮੈਂ ਨਹੀਂ ਜਾਣਾ।
ਚਲੋ ਮੇਰੀ ਗੱਲ ਤੇ ਸੁਣੋ, ਜੇ ਤੁਸੀਂ ਵੀ ਨਹੀਂ ਨਾ ਜਾਣਾ ਫਿਰ ਮੈਂ ਵੀ ਨਹੀਂ ਜਾਂਦੀ। ਮੈਂ ਵੀ ਤੁਹਾਡੇ ਨਾਲ ਡਾਕਟਰ ਤੇ ਚੱਲਦੀ ਹਾਂ। ਝਾਈ ਜੀ, ਤੁਸੀਂ ਇਹਨਾਂ ਨੂੰ ਨਾਲ ਲੈ ਜਾਓ ਹੈਂ, ਤੇ ਅਸੀਂ ਚੱਲਦੇ ਹਾਂ ਫਿਰ।
ਚੱਲ ਆਪਾਂ ਦੋਵੇਂ ਜਣੇ ਚੱਲਦੀਆਂ ਵਾਂ, ਤਿਆਰ ਹੋ ਤੂੰ।
ਮੈਂ ਨਹੀਂ ਲੈ ਕੇ ਜਾਣਾ ਤੁਹਾਨੂੰ ਨਾਲ, ਤੁਸੀਂ ਮੈਨੂੰ ਸਾਂਭੋਗੇ, ਮੈਂ ਤੁਹਾਨੂੰ ਸਾਂਭਾਂਗੀ।
ਹਾਏ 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 ਹਾਏ, ਉਹ ਮੈਂ ਆਪਣੇ ਆਪ ਸਾਂਭ ਲਵਾਂਗੀ। ਮੈਂ ਕਿਹਾ, ਚੱਲ ਚੱਲੀਏ ਆਪਾਂ ਦੋਵੇਂ ਜਣੇ ਸਗੋਂ ਚੱਲ।
ਇਸ ਉਮਰ 'ਚ ਵੀ ਨਾ ਤੁਹਾਨੂੰ ਮੇਲਿਆਂ ਸ਼ੇਲਿਆਂ ਦਾ ਨਹੀਂ ਹਿਸਾਬ ਕਿਤਾਬ ਹੈਗਾ ਕੋਈ ਹੈ, ਹਰ ਵੇਲੇ ਤੁਹਾਨੂੰ ਇਹੀ ਲੱਗਾ ਰਹਿੰਦਾ, ਫਿਰਦੀ ਰਵਾਂ ਫਿਰਦੀ ਰਵਾਂ।
ਉਹ ਚੱਲ ਆਪਾਂ ਜਾਵਾਂਗੇ ਮੇਲੇ 'ਚ, ਉੱਥੇ ਕੋਈ ਝੂਟੇ ਝਾਟੇ ਲਵਾਂਗੇ, ਕੋਈ ਵੇਖਾਂਗੇ ਕੋਈ ਗਾਂ।
ਨਹੀਂ ਇਹ ਉਮਰ ਝੂਟੇ ਲੈਣ ਦੀ, ਡਿੱਗ ਡੁੱਗ ਪਏ ਤੇ ਕੌਣ ਸਾਂਭੇਗਾ ਤੁਹਾਨੂੰ?
ਆ ਉਹ ਨਹੀਂ ਨਹੀਂ ਮੈਂ ਡਿੱਗਦੀ, ਤੂੰ ਮੈਨੂੰ ਉੱਥੇ ਦੇਖ ਲੈ ਪਹਿਲਾਂ, ਮੈਂ ਦੱਸ। ਚੱਲ ਤਿਆਰ ਹੋ ਤੇ ਚੱਲ ਆਪਾਂ ਚੱਲਦੇ ਆਂ।
ਤੂੰ ਤਾਂ ਮੇਰਾ ਨਹੀਂ ਮਨ ਹੈਗਾ, ਤੁਸੀਂ ਜਾਓ ਆਪੇ ਚੱਲ ਜਾਓ ਇਕੱਲੇ।
ਹਾਂ, ਚੱਲ ਉੱਠ ਚੱਲੀਏ।
ਉਹ ਮੈਂ ਨਹੀਂ ਜਾਣਾ, ਮੇਰੇ ਸਿਰ ਨਾ ਬਾਰ ਬਾਰ ਖਾਓ, ਮੈਂ ਨਹੀਂ ਜਾਣਾ,
ਆਏ ਹਾਏ, ਉਹਦੇ ਤੇ ਬੜਾ ਫੜ ਭੱਜੀ ਆਈ ਜਾਏ ਫੁੱਟਬਾਲ ਵਾਕਣ ਹੈ, ਤੇ ਹੁਣ ਕਹਿੰਦੀ ਮੈਂ ਜਾਣਾ ਹੀ ਨਹੀਂ।
ਮੇਰਾ ਮਨ ਨਹੀਂ ਹੈਗਾ, ਤੁਸੀਂ ਆਪੇ ਚੱਲ ਜਾਓ।
ਤੇਰਾ ਮਨ ਕਿਉਂ ਨਹੀਂ ਹੈਗਾ? ਚੱਲ ਉੱਠ ਛੇਤੀ ਕਰ, ਤਿਆਰ ਹੋ।
ਉਹ ਨਹੀਂ ਮੇਰਾ ਮਨ ਹੈਗਾ, ਮੈਂ ਤੁਹਾਨੂੰ ਕਹਿ ਤਾ ਨਾ ਮੈਂ ਨਹੀਂ ਜਾਣਾ, ਤੂੰ ਇਕੱਲੇ ਇਕੱਲੇ ਚੱਲ ਜਾਓ।
ਚੱਲ ਚੱਲ, ਨਹੀਂ ਜਾਣਾ ਤੇ ਨਾ ਜਾ, ਮੈਂ ਚੱਲੀ ਹਾਂ ਇਕੱਲੀ।
ਆ ਜਾਓ ਇਕੱਲੇ ਜਾਓ।
ਹਾਂ।
ਐਸ ਉਮਰ 'ਚ ਮੇਲਿਆਂ ਦੀ ਲੱਗੀ ਏ, ਝੂਟਿਆਂ ਦੀ ਲੱਗੀ ਏ, ਆਪਣੀ ਉਮਰ ਨਹੀਂ ਵੇਖਣੀ। ਦਸ ਵਕਤ ਪਾਣਗੇ, ਡਿੱਗ ਡੁੱਗ ਪੈਣਗੇ ਕਿਤੇ ਤੇ। ਜਿਹੜੇ ਕੰਮ ਕਰਨ ਜਾਣਾ ਸੀ ਉਹ ਕੰਮ ਤੇ ਹੋਣਾ ਨਹੀਂ, ਤੇ ਮੈਂ ਕੀ ਕਰਨਾ ਮੇਲਿਆਂ ਮੂਲਿਆਂ ਨੂੰ ਜਾ ਕੇ। ਪਤਾ ਨਹੀਂ ਇਹ ਕੁੜੀ ਕਿਹੜੀ ਕਿਸਮਤ ਲਿਖਾ ਕੇ ਆਈ ਹੈ ਕਿ ਮੇਰੀ ਬੰਦੀ ਬੰਦੀ ਗੇਮ ਹੱਥੋਂ ਨਿਕਲ ਜਾਂਦੀ ਹੈ ਹਰ ਵਾਰੀ। ਇਹ ਦੂਸਰੀ ਵਾਰੀ ਹੋ ਗਿਆ ਚਾਂਸ, ਸਮਝ ਨਹੀਂ ਆਉਂਦੀ। ਫਿਰ ਸਾਡੇ ਮੱਥੇ ਤੇ ਕੁੜੀ ਬਹਿ ਗਈ ਆ ਕੇ, ਜਾਣ ਦਾ ਕੋਈ ਨਾਂ ਹੀ ਨਹੀਂ ਲੈਂਦੀ ਇੱਥੋਂ। ਸਮਝ ਨਹੀਂ ਆਉਂਦੀ ਕੀ ਹੋਣ ਡਿਆ।
ਕਿਰਨ, ਕਿਰਨ ਪੁੱਤਰ, ਤੈਨੂੰ ਪਤਾ ਹੈ ਕੀ ਹੈਗਾ ਵੈ?
ਹਾਂਜੀ। ਨਹੀਂ।
ਨਹੀਂ ਪਤਾ ਤੈਨੂੰ? ਇਹਨੂੰ ਨਾ ਸਾਗ ਕਹਿੰਦੇ ਆ। ਕੀ ਕਹਿੰਦੇ ਆ?
ਸਾਗ।
ਇੱਧਰ ਵੇਖ ਨਾ, ਉੱਧਰ ਥੋੜੀ ਸਾਗ ਹੈਗਾ, ਇੱਧਰ ਹੈਗਾ ਵੇ ਸਾਗ ਹੈ ਨਾ, ਹਨਾ?
ਹੂੰ।
ਇਹਨੂੰ ਇਸ ਤਰ੍ਹਾਂ ਬਣਾਈਦਾ ਵਾ। ਤੂੰ ਬਣਾਏਂਗੀ? ਚਲ ਆ ਤੈਨੂੰ ਮੈਂ ਜਾਚ ਦੱਸਾਂ ਕਿਸ ਤਰ੍ਹਾਂ ਬਣਾਈ। ਥੋੜਾ ਜਿਹਾ ਇੱਧਰ ਆ, ਆ ਮੇਰਾ ਪੁੱਤ ਇੱਧਰ ਆ। ਮੈਂ ਨਹੀਂ ਐਵੇਂ ਮੈਂ ਮੈਂ ਵੀ ਕਰਦੀ ਪਈ ਨਾ, ਨਹੀਂ ਗਰਮ ਹੈਗਾ।
ਗਰਮ ਆ।
ਆ ਤੈਨੂੰ ਮੈਂ ਦੱਸਾਂ, ਤੈਨੂੰ ਸਾਰੀਆਂ ਚੀਜ਼ਾਂ ਦੀ ਜਾਚ ਆਣੀ। ਆ ਮੇਰਾ ਪੁੱਤ ਆ ਜਾ, ਆ ਤੇ ਸਹੀ। ਇਸ ਤਰ੍ਹਾਂ ਬਵੇਂਗੀ? ਚਲ ਇਹ ਲੈ ਹੱਥ ਦਿਖਾ। ਇਹਨੂੰ ਇਸ ਤਰ੍ਹਾਂ ਕਰਕੇ ਨਾ, ਇੱਧਰ ਵੇਖ ਕਿੱਡਾ ਸੋਹਣਾ ਕਰੇਗੀ। ਹਾਏ ਮੇਰਾ ਪੁੱਤ, ਦੋਨੇ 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 ਡਿੱਗ ਨਾ ਜਾਏ, ਪਤੀਲਾ ਨਾ ਡਿੱਗ ਜਾਏ। ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਨਾ ਏਦਾਂ ਏਦਾਂ ਬਣਾ।
ਮੈਂ ਮੈਂ।
ਤੂੰ ਕਰਨਾ? ਚੱਲ ਕਰ ਕਰ ਕਰ।
ਕਰ। ਸੋਹਣਾ ਬਣਦਾ ਪਿਆ ਨਾ, ਏਦਾਂ ਪਾਇਆ ਕਰ। ਤੈਨੂੰ ਸਾਰੀਆਂ ਚੀਜ਼ਾਂ ਦੀ ਜਾਚ ਆ ਜਾਣੀ, ਹੁਣ ਤੂੰ ਠੀਕ ਵੀ ਹੋਣਾ ਨਾ।
ਸਾਗ।
ਹਾਂ, ਸਾਗ।
ਸਾਗ।
ਸਾਗ ਨਾ।
ਸਾਗ। ਪਾਰਸ ਨੂੰ ਬੜਾ ਪਸੰਦ ਆ ਸਾਗ। ਮੈਂ ਕਰਦੀ ਹਾਂ, ਮੈਂ ਕਰਦੀ ਹਾਂ।
ਪਾਰਸ? ਕਿਰਨ, ਕੌਣ ਹੈ ਪਾਰਸ? ਕੌਣ ਹੈ ਪਾਰਸ ਪੁੱਤਰ? ਹੈਂ?
ਕੌਣ?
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 ਪਾਰਸ ਦੱਸ ਮੇਰੇ ਪੁੱਤ, ਕੌਣ ਸੀ ਪਾਰਸ? ਭਰਾ ਵਾ ਤੇਰਾ?
ਕੌਣ ਪਾਰਸ?
ਕੌਣ ਸੀ? ਸੋਚ, ਸੋਚ ਮੇਰਾ ਪੁੱਤਰ। ਮੰਮੀ?
ਮੰਮੀ ਕਿੱਥੇ ਆ?
ਮੰਮੀ, ਮੰਮੀ ਆਂਦੇ ਆ। ਤੂੰ ਦੱਸ ਮੇਰੇ ਪੁੱਤਰ, ਕੌਣ ਪਾਰਸ ਹੈ? ਭੈਣ ਜੀ, ਭੈਣ ਜੀ, ਹਰ ਕੁੜੀ ਨੂੰ ਕੁਝ ਯਾਦ ਆਇਆ।
ਮੰਮੀ।
ਭੈਣ ਜੀ, ਭੈਣ ਜੀ, ਭੈਣ ਜੀ, ਗੱਲ ਸੁਣੋ।
ਮੰਜੂ, ਮੰਜੂ ਕਿਉਂ ਆਵਾਜ਼ਾਂ ਮਾਰਨ ਡਈ ਆ? ਆਈ ਆਈ ਮੰਜੂ। ਮੰਜੂ, ਕਿਰਨ, ਕੀ ਹੋਇਆ? ਕੀ ਹੋਇਆ ਏ ਮੰਜੂ?
ਭੈਣ ਜੀ, ਭੈਣ ਜੀ, ਕਿਰਨ।
ਹਾਂ। ਆਹੋ, ਕਿਰਨ ਤੇ ਇੱਧਰ ਗਈ ਆ। ਕੀ ਹੋਇਆ?
ਉਹਨੂੰ ਨਾ ਮੈਂ ਸਾਗ ਦੀ ਜ-
ਹੱਥ ਤੇ ਹੱਥ ਤੇ ਸਾਗ ਤੇ ਨੀ ਪਵਾ ਲਿਆ ਉਹਨੇ ਕੁਝ ਹੱਥ?
ਨਹੀਂ ਨਹੀਂ, ਕੁਛ ਨਹੀਂ ਹੈ। ਪਹਿਲਾਂ ਮੇਰੀ ਗੱਲ ਸੁਣੋ।
ਹਾਂ।
ਮੈਂ ਨਾ ਸਾਗ ਘੋਟਦੀ ਪਈ ਸੀ ਤੇ ਮੈਂ ਕਿਹਾ ਚੱਲ ਇਹਨੂੰ ਮੈਂ ਜਾਚ ਦੱਸਦੀ ਹਾਂ।
ਹਾਂ।
ਮੈਂ ਕਿਹਾ ਕਿਰਨ, ਤੈਨੂੰ ਪਤਾ ਕੀ ਹੈ? ਕਹਿੰਦੀ ਕੀ? ਮੈਂ ਕਿਹਾ ਸਾਗ।
ਹਾਂ।
ਤੇ ਸਾਗ ਨਾ ਆਪਣੇ ਮੇਰੇ ਹੱਥੋਂ ਛੁਡਾ ਕੇ ਨਾ ਫਟਾਫਟ ਇਸ ਤਰ੍ਹਾਂ ਘੋਟਣ ਲੱਗ ਪਈ ਹੈ, ਤੇ ਘੋਟਦਿਆਂ ਘੋਟਦਿਆਂ ਕਹਿੰਦੀ ਸਾਗ ਨਾ ਪਾਰਸ ਨੂੰ ਬੜਾ ਪਸੰਦ ਹੈਗਾ ਵਾ। ਤੇ ਪਰ ਮੈਨੂੰ ਹਾਂਜੀ।
ਪਾਰਸ? ਇਹ ਪਾਰਸ ਕੌਣ ਆ?
ਭੈਣ ਜੀ, ਆ ਤੇ ਮੈਨੂੰ ਪਤਾ ਨਹੀਂ, ਪਰ ਮੈਨੂੰ ਮੈਂ ਬੜਾ ਪਿਆਰ ਕੀਤਾ, ਉਹਨੂੰ ਪੁੱਛਦੀ ਰਹੀ ਪਾਰਸ ਕੌਣ ਹੈ, ਕੌਣ ਹੈ, ਪਰ ਫਿਰ ਯਕਦਮ ਹੀ ਉਹ ਭੁੱਲ ਗਈ ਭੈਣ ਜੀ।
ਫੇਰ ਭੁੱਲ ਗਈ?
ਫਿਰ ਭੁੱਲ ਗਈ।
ਯਾਨੀ ਕਿ ਇਹਨੂੰ ਕੁਝ ਯਾਦ ਆਣ ਡਿਆ।
ਅਰੇ ਦਿਮਾਗ 'ਚ ਨਾ ਪਾਰਸ ਹੈਗਾ ਜੇ ਕੋਈ।
ਪਾਰਸ ਨੂੰ ਸਾਗ ਬਹੁਤ ਪਸੰਦ ਆ।
ਹਾਂਜੀ। ਤੇ ਭੈਣ ਜੀ, ਕੋਈ ਦਿਲ ਦਾ ਹੀ ਰਿਸ਼ਤਾ ਹੋ ਸਕਦਾ ਜਿਹਨੇ ਨੂੰ ਯਾਦ ਰੱਖਿਆ ਕਿ ਪਾਰਸ ਨੂੰ ਪਸੰਦ ਹੈ ਸਾਗ।
ਯਾਨੀ ਕਿ ਪਾਰਸ ਨਾਲ ਇਹਦਾ ਕੋਈ ਖੂਨ ਦਾ ਰਿਸ਼ਤਾ ਹੋਏਗਾ, ਬੜਾ ਨਜ਼ਦੀਕੀ ਰਿਸ਼ਤਾ ਹੋਏਗਾ, ਜਿਹੜਾ ਕਿ ਇਹਨੂੰ ਪਤਾ ਹੈ ਕਿ ਉਹਨੂੰ ਆਹ ਚੀਜ਼ ਪਸੰਦ ਆ।
ਬਿਲਕੁਲ। ਪਤਾ ਹੈ
ਮੰਜੂ, ਜਦੋਂ ਵੀ ਕੋਈ ਚੀਜ਼ ਬਣਾਉਣੀ ਹੈ ਨਾ, ਇਹਨੂੰ ਨਾ ਤੂੰ ਆਪਣੇ ਕੋਲ ਖੜੀ ਕਰਿਆ ਕਰ।
ਇਹਨੂੰ ਕੋਈ ਯਾਦ ਆ ਜਾਂਦਾ ਜੇ।
ਹੋ ਸਕਦਾ ਹੈ ਜਿਸ ਤਰ੍ਹਾਂ ਇਹਨੂੰ ਸਾਗ ਤੋਂ ਅੱਜ ਚੇਤਾ ਆ ਗਿਆ, ਕੱਲ ਨੂੰ ਕੋਈ ਹੋਰ ਚੀਜ਼ ਵੇਖ ਕੇ ਇਹਨੂੰ ਚੇਤਾ ਆ ਜਾਵੇ।
ਠੀਕ ਹੈ। ਠੀਕ ਹੈ ਜੀ।
ਮੰਜੂ, ਤੂੰ ਮੇਰੀ ਬਹੁਤ ਮਦਦ ਕਰਨ ਡਈ ਆ।
ਨਹੀਂ ਭੈਣ ਜੀ, ਜਾਂ ਅਸੀਂ ਕਰੀਏ ਫਟਾਫਟ ਇਹਦਾ ਇਲਾਜ ਵੀ ਕਰਵਾ ਲੈਣੇ, ਇਹਨੂੰ ਯਾਦ ਆ ਜਾਣਾ ਜੇ ਸਭ ਕੁਛ।
ਇਲਾਜ ਤਾਂ ਮੰਜੂ ਮੈਂ ਕਰਵਾਉਣਾ ਹੀ ਆ, ਪਰ ਤੂੰ ਆਹ ਜਿਹੜੀਆਂ ਚੀਜ਼ਾਂ ਸਿਖਾਣ ਡਈ ਆ ਨਾ,
ਹਾਂਜੀ।
ਸ਼ਾਇਦ ਹੋ ਸਕਦਾ ਇਹਨਾਂ ਚੀਜ਼ਾਂ ਤੋਂ ਸਿਖਾਉਂਦੇ ਸਿਖਾਉਂਦੇ ਮੇਰੀ ਧੀ ਵੀ ਠੀਕ ਹੋ ਜਾਵੇ।
ਤੁਸੀਂ ਭੈਣ ਜੀ ਇਹਦੀ ਟੈਨਸ਼ਨ ਨਾ ਲਵੋ, ਨਾ ਸੋਚੋ। ਤੁਹਾਡੀ ਧੀ ਨਹੀਂ, ਉਹ ਸਾਡੀ ਧੀ ਹੈਗੀ, ਹੁਣ ਘਰ ਦੀ ਧੀ ਹੈ। ਤੁਸੀਂ ਬਿਲਕੁਲ ਨਾ ਟੈਨਸ਼ਨ ਲਵੋ।
ਚਲਾ।
ਅੱਛਾ।
ਨੀ ਉਹ ਨਾ ਕਰ ਗੱਡੀਆਂ ਨਾਲ ਛੇੜਖਾਨੀ ਨਾ ਕਰ, ਉਹ ਫੇਰ ਵੀਰੇ ਨੇ ਬੋਲਣਾ ਵਾ। ਲੈ ਹਟਦੀ ਨਹੀਂ ਆ। ਉਹ ਤੈਨੂੰ ਸੁਣਦਾ ਵੀ ਆ ਕੁਛ ਕਿ ਨਹੀਂ? ਮੈਨੂੰ ਕੀ ਆ, ਜੇ ਕੁਛ ਹੋ ਗਿਆ ਨਾ ਗੱਡੀਆਂ ਨੂੰ, ਗਾਲਾਂ ਤੈਨੂੰ ਹੀ ਪੈਣੀਆਂ ਵਾ। ਆਏ ਹਾਏ, ਇਹ ਵੀ ਨਾ ਸ਼ਦੈਣ ਹੀ ਆ, ਇਹਦੇ ਪੱਲੇ ਇੱਕ ਵਾਰੀ ਗੱਲ ਨਹੀਂ ਪੈਂਦੀ, ਹਲੇ ਉਦੋਂ ਗਾਲਾਂ ਖਾਧੀਆਂ ਨੇ। ਆਏ
ਕੀ ਹੋਇਆ? ਕੀ ਹੋਇਆ?
ਉਹ ਸਭ ਤੇਰੀ ਵਜ੍ਹਾ ਨਾਲ ਹੋਇਆ ਵਾ। ਤੈਨੂੰ ਮੈਂ ਸਮਝਾਉਣ ਵੀ ਦਿਆਂ ਸੀ ਨਾ ਗੱਡੀਆਂ ਦੇ ਆਸੇ-ਪਾਸੇ ਘੁੰਮ, ਤੇਰੇ ਚੱਕਰ 'ਚ ਨਾ ਪੇਚਕਸ ਖੁੱਭ ਗਿਆ ਮੇਰੀ ਉਂਗਲ 'ਚ।
ਹੋਇਆ ਕੀ ਆ? ਵੀਰੇ, ਮੇਰੀ ਗੱਲ ਸੁਣ, ਮੈਂ ਨਾ ਕੁਛ ਲੈ ਕੇ ਆਨੀ ਆ, ਇੱਕ ਮਿੰਟ ਰੁਕ ਵੀਰੇ। ਵੀਰੇ ਤੇ ਸੱਟ, ਵੀਰੇ ਤੇ ਸੱਟ।
ਆ ਕੀ ਸ਼ਦਾਈਆਂ ਵਾਲੀ ਹਰਕਤਾਂ ਕਰੀ ਜਾਂਦੀ ਆ, ਇੰਨੀ ਵੀ ਸੱਟ ਥੋੜੀ ਲੱਗ ਗਈ ਆ।
ਵੀਰੇ, ਸੱਟ।
ਠੀਕ ਠੀਕ ਹੋ ਜਾਊਗਾ। ਮੰਮੀ ਕਿੱਥੇ ਆ? ਮੰਮੀ ਕਿੱਥੇ ਆ? ਧਿਆਨ ਨਾਲ ਨਹੀਂ ਹੁੰਦਾ ਕੰਮ। ਕਿੰਨੇ ਸੱਟ ਲਾਈ ਆ? ਨਾ ਕਰਿਆ ਕਰ ਗੰਦਾ। ਮੈਂ ਮੰਮੀ ਨੂੰ ਦੱਸ ਕੇ ਆਨੀ ਆ। ਮੰਮੀ।
ਨੂਰ, ਇੱਦਾਂ ਮੇਰੇ ਕੱਪੜੇ ਕੁੱਪੜੇ ਕੱਢ ਤੇ ਕੇ ਕੰਮ ਕਾਰ ਤੇ ਚੱਲੀਏ, ਲੇਟ ਹੋ ਗਏ ਅੱਗੇ, ਗਿਆਰਾਂ ਵੱਜ ਗਏ ਨੇ।
ਹਾਂਜੀ। ਜ਼ਰੂਰ ਜ਼ਰੂਰ। ਬਸ ਦੋ ਮਿੰਟ ਵੇਟ ਕਰੋ, ਦੋ ਮਿੰਟ ਬਸ, ਕੁਛ ਖਾ ਪੀ ਲਵੋ।
ਨਹੀਂ, ਮੇਰਾ ਮਨ ਨਹੀਂ ਕਰਦਾ ਖਾਣ ਪੀਣ ਤੇ ਕੁਝ, ਤੇ ਅੱਜ ਬਣਿਆ ਸੀ ਚਲੋ ਮਾਰਕੀਟ ਜਾਣਾ ਕਿ ਥੋੜ੍ਹਾ ਕੁ ਸੱਜਣਾ ਮਿੱਤਰਾਂ ਨਾਲ ਗੱਲਬਾਤ ਕਰਦਾ।
ਹੂੰ ਹੂੰ। ਚਲੋ ਉਹ ਤੇ ਚੰਗੀ ਗੱਲ ਹੈ ਤੁਸੀਂ ਮਾਰਕੀਟ ਚੱਲੇ ਹੋ, ਪਰ ਕੁਛ ਆਪਣੇ ਸਰੀਰ ਦਾ ਵੀ ਧਿਆਨ ਰੱਖੋ।
ਹਾਂ, ਜਦੋਂ ਭੈਣ ਸਾਡੀ ਮਿਲ ਗਈ ਉਦੋਂ ਅਸੀਂ ਘੋੜਿਆਂ ਵਾਂਗੂ ਸੈੱਟ ਹੋ ਜਾਣਾ ਆ। ਹਜੇ ਤੱਕ ਤਾਂ ਟੈਨਸ਼ਨ ਆ ਸਾਨੂੰ ਕਿ ਭੈਣ ਮੇਰੀ ਕਿਹੜੇ ਹਾਲਾਤਾਂ 'ਚ ਹੋਊਗੀ।
ਨਹੀਂ, ਵਾਹਿਗੁਰੂ ਚੰਗੇ ਹਾਲਾਤਾਂ 'ਚ ਹੀ ਰੱਖੇਗਾ, ਤੁਸੀਂ ਟੈਨਸ਼ਨ ਨਾ ਲਓ, ਮਿਲ ਜਾਣਾ ਉਹਨੇ, ਜਲਦੀ ਮਿਲ ਜਾਣਾ।
ਤੇ ਚਲੋ ਮਾਲਕ ਸੱਚੇ ਪਾਤਸ਼ਾਹ ਕਿਰਪਾ ਕਰੇ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ।
ਮੈਨੂੰ ਉਸ ਮਾਲਕ 'ਤੇ ਭਰੋਸਾ ਆ, ਉਹ ਜ਼ਰੂਰ ਮਿਲੇਗੀ।
ਬਿਲਕੁਲ ਬਿਲਕੁਲ, ਜ਼ਰੂਰ ਮਿਲੇਗੀ, ਬਿਲਕੁਲ।
ਬਸ ਮੈਂ ਇੰਤਜ਼ਾਰ ਦੇ ਵਿੱਚ ਆ ਕਿ ਕਿਹੜੇ ਵੇਲੇ ਮੇਰੀ ਭੈਣ ਆਵੇ।
ਹਾਂਜੀ, ਬਿਲਕੁਲ ਜ਼ਰੂਰ ਮਿਲੇਗੀ, ਤੁਸੀਂ ਟੈਨਸ਼ਨ ਲਾ ਦਿਓ, ਬਸ ਤੁਸੀਂ ਆਪਣਾ ਧਿਆਨ ਰੱਖੋ।
ਹਾਂ,
ਥੋੜ੍ਹਾ ਬਹੁਤਾ ਖਾਣਾ ਪੀਣਾ ਸ਼ੁਰੂ ਕਰੋ, ਤਰੀਕੇ ਨਾਲ ਰਵੋ। ਫੋਨ ਆਇਆ ਤੁਹਾਡਾ, ਇੱਕ ਮਿੰਟ ਮੈਂ ਫੋਨ ਲੈ ਕੇ ਆਈ ਹੈਂ।
ਜਾ ਲਿਆ। ਇਹ ਕੌਣ ਆ ਗਿਆ?
ਅਨਨੋਨ ਨੰਬਰ ਹੀ ਹੈ।
ਹੈਲੋ,
ਹੈਲੋ, ਗੁਰ ਗੁਰਮੀਤ ਸਿੰਘ ਜੀ ਬੋਲਦੇ?
ਹਾਂਜੀ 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 ਭਰਾ ਜੀ, ਸਤਿ ਸ਼੍ਰੀ ਅਕਾਲ ਭਰਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਥਾਣੇ ਕੰਪਲੇਂਟ ਲਿਖਾਈ ਸੀ ਕੋਈ ਕੁੜੀ ਦੀ, ਕੋਈ ਕੁੜੀ ਗਵਾਚ ਗਈ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ ਲਿਖਾਈ ਸੀ ਵੀਰੇ।
ਆਪਣੀ ਪਛਾਣ ਕਰ ਲਓ ਇੱਥੇ ਆ ਕੇ ਕੁੜੀ ਦੀ, ਇਹ ਕੁੜੀ ਲੱਭ ਗਈ ਤੁਹਾਡੀ ਇੱਥੇ।
ਅੱਛਾ, ਸੱਚੇ ਪਾਤਸ਼ਾਹ, ਠੀਕ ਠੀਕ ਹੈ ਵੀਰ ਜੀ, ਆਏ ਜੀ ਆਏ ਜੀ, ਹੁਣੇ ਆ ਗਏ ਅਸੀਂ, ਆ ਜੇ ਆ ਗਏ,
ਵੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ।
ਇਹ ਕਿੰਨੀ ਕੁ ਦੇਰ ਤੱਕ ਆਉਂਦੇ ਹੋ?
ਬਸ ਦਸ ਦਸ ਪੰਜ ਮਿੰਟ ਦੇ ਵਿੱਚ ਵਿੱਚ ਹੀ ਆ ਗਏ ਜੀ, ਆ ਗਏ।
ਆਇਓ, ਜਲਦੀ ਆਇਓ।
ਠੀਕ ਠੀਕ ਹੈ ਵੀਰ ਜੀ, ਠੀਕ ਹੈ ਜੀ। ਰੱਬਾ ਸ਼ੁਕਰ ਹੈ ਤੇਰਾ।
ਸ਼ੁਕਰ ਹੈ ਤੇਰਾ। ਚਲੋ ਚਲੋ, ਜਲਦੀ ਕਰੋ, ਜਲਦੀ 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 ਕਰੋ।
ਹਾਂ ਹਾਂ, ਚੱਲ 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 ਫਟਾਫਟ।
ਠਹਿਰੋ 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 ਠਹਿਰੋ, ਕੱਪੜੇ ਤੇ ਚੇਂਜ ਕਰ ਲਓ।
ਹਾਂ, ਉਹ ਠੀਕ ਹੈ, ਮੇਰੀ ਭੈਣ ਮਿਲ ਗਈ, ਤੈਨੂੰ ਕੱਪੜਿਆਂ ਦੀ ਪਈ ਹੈ।
ਇੱਕ ਗੱਲ ਹੋਰ ਸੁਣ ਲਓ, ਇੱਕ ਗੱਲ ਹੋਰ ਸੁਣ।
ਹਾਂ, ਕੀ ਕਹਿਣਾ ਚਾਹੁੰਦੀ? ਫਟਾਫਟ ਚੱਲੀਏ ਆਪਾਂ।
ਮੈਂ ਕਹਿਣਾ ਚਾਹੁੰਦੀ ਹਾਂ ਕਿ ਕੁੜੀ ਜਿੱਥੇ ਵੀ ਕਵੇਗੀ, ਜਿੱਦਾਂ ਵੀ ਕਹੇਗੀ, ਉਹਦੀ ਹਾਂ ਵਿੱਚ ਹਾਂ ਕਰਨੀ ਤੁਸੀਂ।
ਹਾਂ ਹਾਂ, ਉਹ ਮੈਂ ਕਿਹਾ ਜਿੱਥੇ ਮਰਜ਼ੀ ਕਵੇ, ਜੋ ਕਹੇਗੀ, ਮੈਨੂੰ ਮੇਰੀ ਭੈਣ ਚਾਹੀਦੀ ਬਸ। ਅੱਗੇ ਮੈਂ ਕੰਨਾਂ ਨੂੰ ਹੱਥ ਲਾਉਣਾ, ਮੈਂ ਇਹਨੂੰ ਡੱਕਿਆ ਕਿਉਂ ਆ? ਠੀਕ ਹੈ, ਤੂੰ ਫਿਕਰ ਨਾ ਕਰ, ਚੱਲੀਏ ਫਟਾਫਟ, ਤੂੰ ਚੱਲ ਮੇਰਾ, ਚੱਲ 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 ਚੱਲ।
ਚਲੋ ਚਲੋ।